ਅੱਜ ਅੰਮ੍ਰਿਤਸਰ ਸ਼ਹਿਰ ਦਾ ਇੱਕ ਇਹੋ ਜਿਹਾ ਸਕੈਮ ਤੁਹਾਡੇ ਰੂਬਰੂ ਕਰਾ ਰਹੇ ਹਾਂ, ਜੋ ਅਸੀਂ ਸੋਚਿਆ ਵੀ ਨਹੀਂ ਹੋਏਗਾ ਕਿ ਇਹੋ ਜਿਹਾ ਵੀ ਕੋਈ ਸਕੈਮ ਸਾਡੇ ਸਾਹਮਣੇ ਆ ਸਕਦਾ। ਤੁਹਾਨੂੰ ਪਤਾ ਅੰਮ੍ਰਿਤਸਰ ਸ਼ਹਿਰ ਬਾਰਡਰ ਏਰੀਆ ਵਾ, ਬਿਲਕੁਲ ਨਾਲ ਪਾਕਿਸਤਾਨ ਆ, ਤੇ ਇੱਕ ਇਹੋ ਜਿਹਾ ਸਕੈਮ ਸਾਹਮਣੇ ਆਣਾ ਕਿਤੇ ਨਾ ਕਿਤੇ ਬਹੁਤ ਚਿੰਤਾ ਦਾ ਵਿਸ਼ੇ ਆ। ਮੇਰੇ ਨਾਲ ਇਹ ਆਪਣਾ ਵੀਰ ਆ ਛੋਟਾ ਕ੍ਰਿਸ਼ਨਾ, ਇਹਦੀ ਉਮਰ 16 ਸਾਲ ਆ। ਇਹਦੇ ਨਾਲ ਜੋ ਹੱਡ ਬੀਤੀ ਆ, ਉਹ ਤੁਹਾਨੂੰ ਇਹਦੇ ਮੂੰਹੋਂ ਸੁਣਾਉਂਦੇ ਆ। ਕ੍ਰਿਸ਼ਨਾ, ਦੱਸ ਕੀ ਹੋਇਆ ਤੇਰੇ ਨਾਲ?
ਅੱਛਾ ਜੀ। ਮੇਰੇ ਪਾਪਾ ਦੇ ਲਿੰਕ 'ਚ ਹੈਗੇ ਸੀ, ਮੁਸਲਮਾਨ ਹੈਗੇ ਸੀ। ਮੇਰੇ ਪਾਪਾ ਦੀ ਸੈਕਿੰਡ ਮੈਰਿਜ ਹੈ। ਅੱਛਾ। ਉਹਨਾਂ ਦੇ ਲਿੰਕ 'ਚ ਕੁਝ ਮੁਸਲਮਾਨ ਹੈਗੇ, ਚਾਰ ਪੰਜ ਲੋਕ ਆ। ਉਹਨਾਂ ਦਾ ਕੋਈ ਗਰੁੱਪ ਹੋਣਾ ਵਾ ਸਰ। ਉਹਨਾਂ ਨੇ ਮੈਨੂੰ ਕਿਹਾ ਤੈਨੂੰ ਬਾਹਰ ਭੇਜਣਾ ਵਾ। ਅੱਛਾ। ਕਿਉਂਕਿ ਸੈਕਿੰਡ ਮੈਰਿਜ ਪਾਪਾ ਦਾ ਹੈਗਾ ਬੇਟਾ। ਅੱਛਾ। ਇੱਕ ਹਿਸਾਬ ਦਾ ਮੈਨੂੰ ਰਸਤੇ 'ਚੋਂ ਹਟਾਉਣ ਵਾਸਤੇ ਮੈਨੂੰ ਕਹਿੰਦੇ ਤੈਨੂੰ ਬਾਹਰ ਭੇਜਣਾ ਵਾ ਤੇ ਤੂੰ 2 ਦਿਨ ਨਾ ਹੁਣ ਕੋਟ ਖਾਲਸਾ ਰਹਿਣਾ ਵਾ। ਮੈਂ ਕਿਹਾ ਸ਼ਾਹ ਆਲਮ ਨਾਂ ਦਾ ਮੁਸਲਮਾਨ ਹੈਗਾ ਭਾਈ।
ਕੋਟ ਖਾਲਸਾ ਕਿਹਦੇ ਕੋਲ ਰੱਖਿਆ ਤੈਨੂੰ? ਉਹਨੇ ਕਿੱਥੇ ਰੱਖਿਆ ਤੈਨੂੰ?
ਉਹਨੇ ਮੈਨੂੰ ਆਪਣੀ ਕੋਈ ਜਗ੍ਹਾ ਨਹੀਂ ਭਾਈ, ਮੈਨੂੰ ਕੁਛ ਵੀ ਭਾਈ ਪਤਾ ਨਹੀਂ ਕਿੱਥੇ ਮੈਨੂੰ ਰੱਖਣ ਦੇ ਆ, ਕੀ ਕਰਨ ਦੇ, ਕੀ ਨਹੀਂ ਕਰਨ ਦੇ। ਮੇਰਾ ਮਾਈਂਡ ਇੱਕ ਹਿਸਾਬ ਦਾ ਏਦਾਂ ਹੈਗਾ ਸੀ, ਮੈਨੂੰ ਕਿਸੇ ਚੀਜ਼ ਦਾ, ਮੈਨੂੰ ਆਪਣਾ ਵੀ ਨਹੀਂ ਪਤਾ ਹੈਗਾ ਮੈਂ ਕੌਣ ਆ।
ਕਿਉਂ, ਤੈਨੂੰ ਕੁਝ ਖਵਾਉਂਦੇ ਪਿਲਾਉਂਦੇ ਸੀ?
ਖਵਾਉਂਦੇ ਪਾਉਂਦੇ ਭਾਈ ਕੁਛ ਨਹੀਂ, ਮੇਰੇ ਸਾਹਮਣੇ ਬਸ ਬਹਿ ਕੇ ਕਲਮਾ ਜਿਹਾ ਪੜ੍ਹਨ ਬਹਿ ਜਾਂਦੇ ਹੁੰਦੇ ਸੀ ਬਸ। ਉਹਨਾਂ ਪੜ੍ਹੀ ਜਾਣਾ, ਬਾਅਦ 'ਚ ਮੇਰੇ ਫੂਕ ਮਾਰਨੀ ਚੱਲ ਜਾਣਾ।
ਫਿਰ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ?
2 ਦਿਨ ਬਾਅਦ ਪਾਪਾ ਮੇਰੇ ਕੋਲ ਆਏ, ਤੈਨੂੰ ਆਪਾਂ ਬਾਹਰ ਭੇਜਣ ਲੱਗੇ ਆਂ। ਮੈਂ ਕਿਹਾ ਠੀਕ ਹੈ। ਜਿੱਦਾਂ ਉਹ ਬੋਲੇ ਗਏ ਮੈਂ ਉਦਾਂ ਕਰੀ ਗਿਆ। ਮੈਂ ਕਿਹਾ ਠੀਕ ਹੈ, ਠੀਕ ਹੈ ਬਸ। ਦਿੱਲੀ 'ਚ ਮੈਨੂੰ ਪਾਪਾ ਛੱਡਣ ਆਏ, ਨਿਊ ਦਿੱਲੀ ਮੈਨੂੰ ਟ੍ਰੇਨ 'ਚ ਬਹਾਇਆ। ਕਹਿੰਦੇ 2 ਦਿਨਾਂ ਬਾਅਦ ਭਟਕਲ ਨਾਂ ਦਾ ਸ਼ਹਿਰ ਆਣਾ ਈ, ਉੱਥੇ ਤੂੰ ਉਤਰ ਜੀਂ।
ਭਟਕਲ ਕਿੱਥੇ ਹੈਗਾ?
ਕਰਨਾਟਕਾ ਸਟੇਟ ਹੈਗੀ ਜੀ। ਬੰਗਲੌਰ ਤੋਂ 450 ਕਿਲੋਮੀਟਰ ਅੱਗੇ ਹੈਗਾ ਜੀ।
ਭਟਕਲ, ਠੀਕ ਹੈ। ਉੱਥੇ ਫਿਰ ਕੀ ਹੋਇਆ ਤੇਰੇ ਨਾਲ?
ਉੱਥੇ ਮੈਨੂੰ ਮੁਸਲਮਾਨ ਮਿਲਿਆ। ਕਹਿੰਦੇ ਤੇਰੇ ਪਾਪਾ ਨੇ ਭੇਜਿਆ, ਰਜੀਵ ਖੋਸਲਾ ਨੇ, ਏਦਾਂ ਏਦਾਂ ਦੱਸਿਆ ਉਹਨਾਂ ਨੇ। ਕਹਿੰਦੇ ਚੱਲ ਆ ਚੱਲੀਏ। ਮੈਂ ਉਹਨਾਂ ਗਿਆ, ਉਹਨਾਂ ਨੇ ਭਾਈ ਇੰਨਾ ਮੈਨੂੰ ਕੁੱਟਦੇ ਮਾਰਦੇ ਸੀ ਨਾ ਭਾਈ।
ਕਿਉਂ?
ਪਤਾ ਨਹੀਂ। ਨਹੀਂ, ਕਹਿੰਦੇ ਸਾਡਾ ਤੂੰ ਧਰਮ ਕਬੂਲ ਕਰ ਬਸ।
ਅੱਛਾ, ਫਿਰ ਤੇਰੇ ਨਾਲ ਕੀ ਕੀਤਾ?
ਤੇ ਧਰਮ ਕਬੂਲ ਕਰਨ ਵਾਸਤੇ ਤੇ ਮੈਨੂੰ ਗਊ ਮਾਸ ਖਵਾਇਆ ਭਾਈ ਇਹਨਾਂ ਨੇ।
ਉੱਥੇ?
ਹਾਂਜੀ, ਬੜੇ ਧੱਕੇ ਨਾਲ ਗਊ ਮਾਸ ਖਵਾਇਆ। ਤੇ ਉਸ ਤੋਂ ਬਾਅਦ ਮੈਂ 2 ਮਹੀਨੇ ਬੀਤੇ ਤੇ ਪਾਪਾ ਦਾ ਫੋਨ ਆਇਆ। ਮੈਂ ਕਿਹਾ ਪਾਪਾ ਜੀ, ਇਹ ਮੈਨੂੰ ਕਹਿੰਦੇ ਤੇਰਾ ਖਤਨਾ ਕਰਾਣਾ ਵਾ। ਕਰਾ ਲਾ, ਤੂੰ ਮਰ ਤੇ ਨਹੀਂ ਚੱਲਿਆ। ਮੇਰੇ ਪਾਪਾ ਨੇ ਕੋਈ ਹਾਂਜੀ।
ਇਹ ਤੇਰੇ ਪਾਪਾ ਦੀ ਵਰਡਿੰਗ? ਅੱਛਾ।
ਮੈਂ ਕਿਹਾ ਪਾਪਾ ਜੀ, ਤੁਸੀਂ ਤੇ ਮੇਰੇ ਪਿਓ ਹੈਗੇ, ਮੇਰੇ ਨਾਲ ਏਦਾਂ ਕਿਉਂ ਕਰਨ ਦੇ? ਕੋਈ ਗੱਲ ਨਹੀਂ, ਮਰ ਨਹੀਂ ਚੱਲਿਆ, ਤੂੰ ਕਰਾ ਲਾ। ਉਹ ਮੁਸਲਮਾਨਾਂ ਨੇ ਕਹਿ ਕਵਾ ਕੇ ਮੇਰਾ ਇਹਨਾਂ ਨੇ ਖਤਨਾ ਕਰਾਤਾ ਭਾਈ।
ਅੱਛਾ, ਤੇਰਾ ਉੱਥੇ ਖਤਨਾ ਕਰਾਤਾ?
ਹਾਂਜੀ। ਫੇਰ ਵੀ ਭਾਈ
ਖਤਨਾ ਤੁਹਾਨੂੰ ਦੱਸ ਦਈਏ, ਜਦੋਂ ਕੋਈ ਮੁਸਲਮਾਨ ਬਣਦਾ ਹੈ ਜਾਂ ਮੁਸਲਮਾਨ ਹੁੰਦਾ ਹੈ, ਉਹਨਾਂ 'ਚ ਇੱਕ ਰਿਵਾਜ ਆ ਖਤਨਾ। ਉਹ ਤੁਸੀਂ ਗੂਗਲ ਤੇ ਵੀ ਸਰਚ ਕਰ ਸਕਦੇ ਹੋ, ਆਪਾਂ ਦੱਸ ਨਹੀਂ ਸਕਦੇ ਲਾਈਵ ਕੀ ਹੁੰਦਾ। ਫਿਰ ਉਸ ਤੋਂ ਬਾਅਦ?
ਭਾਈ, ਮੇਰੇ ਕੋਲ ਖਤਨਾ ਹੋ ਗਿਆ, ਮੇਰੇ ਟਾਂਕੇ ਲੱਗੇ, 14 ਟਾਂਕੇ ਲੱਗੇ ਭਾਈ।
14 ਟਾਂਕੇ ਲੱਗੇ ਤੇਰੇ? ਅੱਛਾ।
ਤੇ ਮੈਨੂੰ ਕਹਿੰਦੇ ਹੁੰਦੇ ਤੂੰ ਲੁੰਗੀ ਬੰਨ੍ਹ ਲੈ ਤੇ ਜਿੱਦਾਂ ਤੈਨੂੰ ਕੰਮ ਕਹਿੰਦੇ ਕੰਮ ਕਰਨਾ ਈ। ਮੈਂ ਕਿਹਾ ਸਰ, ਮੇਰੇ ਕੋਲ ਨਹੀਂ ਹੁੰਦਾ, ਮੇਰੇ ਦਰਦ ਹੁੰਦੀ ਹੈ, ਮੈਨੂੰ ਪਿਸ਼ਾਬ ਵੀ ਚੱਜ ਨਾਲ ਨਹੀਂ ਆਉਂਦਾ।
ਓਕੇ।
ਤੇ ਮੈਨੂੰ ਭਾਈ ਕੁੱਟ ਮਾਰ ਕੇ ਗੱਡੀਆਂ ਗੁੱਡੀਆਂ ਧਵਾਉਣ ਰੱਖਦੇ ਮੇਰੇ ਭਾਈ, ਉਹ ਚੀਜ਼ ਗਲ ਜਾਂਦੀ ਹੁੰਦੀ ਸੀ ਉੱਥੋਂ।
ਅੱਛਾ।
تے میں پاپا نوں فون کرنا، میں کہیا، "پاپا، میں بڑا تنگ ہیگا، مینوں ایتھوں کڈھ لو۔" پاپا کہندے، "کوئی گل نہیں، اوتھے رہ، جداں رکھدے اوہناں اوداں کو رہنا وا۔"
اوتھے تینوں ہور وی ملے منڈے مانڈے؟
ہاں جی بھائی، دو منڈے ملے سی مینوں۔ اک دا ناں ایہناں نے اوتھے حسن رکھیا سی، اک دا ناں عمر رکھیا۔ بھائی ہیگے اپنے امرتسر دے منڈے آ۔ اچھا۔ بٹالہ روڈ والی سائیڈ دے منڈے سی۔
اچھا، تے اوہناں دا وی ناں چینج ہویا؟
ہاں جی، اوہناں دا وی ناں۔
تیرا ناں کرشنا، تیرا ناں اوتھے کی رکھیا گیا؟
میرا ناں ایہناں نے حیدر علی نام رکھیا بھائی۔
مطلب کہ تینوں کسے نے وی بلانا چلانا تے حیدر ناں توں؟
ہاں جی۔
اچھا، تے تیرے کول کلمہ کلمہ پڑھاندے؟
پتھری دی رپورٹ ہیگی بھائی، اوہدے اُتے میرا نام ایہناں نے حیدر علی رکھوایا ایہدے وچ۔
آہ دیکھ لو تسیں، آہ پتھری دی رپورٹ آ جیہڑی اوتھوں دی آ مے بی، تے اوہدے چ ایہدا ناں حیدر علی لکھیا ہویا جے۔
تے بھائی میں اوتھے میں بیمار پیندا رہیا بھائی، میرا کوئی علاج نہیں کراندا رہیا۔ میں پاپا نوں فون کرنا، میں کہیا، "پاپا، میں تنگ ہیگا، مینوں کڈھ لو۔" پاپا نے کہنا، "کچھ
مطلب کہ تینوں کرشنا کتے نہ کتے لگدا وا کہ ایتھوں دے ہور وی بچے، ہاں جی بھائی، دھرم پرورتن کرا کے اوتھے بھیجے جا رہے نیں۔
بھاجی، ایہناں دا اک حساب the group آ بھائی۔
کی منشا کی؟
بندہ ہیگا شاہ عالم ناں دا، میں تہانوں فوٹو وکھا سکدا بھائی اوہدی۔ آہ بندہ ہیگا جی۔ اچھا۔ شاہ عالم نام دا۔
ایہہ کی کوٹ خالصہ درگاہ والا؟
کوٹ خالصہ۔
جیہڑی مسجد آ؟
ہاں، مسجد ہیگی۔
ہاں، ایہہ کی کردا؟
امام ہیگا ایہہ۔ ہاں۔ تے نماز پڑھاندا اوہناں نوں۔
ایہہ بھیجدا اوتھے؟
ہاں جی۔ ایہدے تھرو سارا کانٹیکٹ ایہدے تھرو چلدا تے ایہہ مسلمان اوہ ہیگا جی، جیہدے کول مینوں ایہناں رکھیا ہویا اے۔
ایہہ بھٹکل؟
بھٹکل۔
اچھا، ایہناں نے تینوں اوتھے رکھیا۔
ہاں جی۔
ایہناں دا تینوں کی مقصد کی لگدا؟ ایہہ کیوں تینوں بھیجیا گیا یا اوتھے ہور وی امرتسر دے جیہڑے بچے نیں؟
بھاجی، مینوں تے ایہناں دی اکو چیز لگدی اے۔
ایہناں تینوں کی دسیا گیا، کی کرن دے نیں؟
کہندے ساڈا کم کر، جداں توں ہن مسلمان ਲੋਕਾਂ ਨੂੰ ਬਣਾਏਂਗਾ، تینوں اک ਮੁਸਲਮਾਨ ਬਣਾਉਣ ਪਿੱਛੇ 5000 ਰੁਪਇਆ ਦੇਵਾਂਗੇ।
مطلب کہ ایہناں دی منشا ایہہ وا کہ ایتھوں دے بچیاں نوں، غریب گھر دے بچیاں نوں لے کے جانا تے مسلمان کنورٹ کر دینا۔ ہاں جی۔ اوہ کیوں کرنا؟
ایہہ بھاجی ایہناں دی اکو ہیگی کہ آپاں پورے ਅੰਮ੍ਰਿਤਸਰ ਪੰਜਾਬ ਦੇ ਵਿੱਚ ਪੂਰੇ ਮੁਸਲਮਾਨ ਕਰਨੇ ਆ، کوئی ਸਿੱਖ ਨਹੀਂ ਰਹਿਣ ਦੇਣਾ، کوئی ਹਿੰਦੂ ਨਹੀਂ ਰਹਿਣ ਦੇਣਾ।
ایہہ اوتھے گلاں کردے سی۔
ایہہ اوتھے ایہناں دی ایہہ گلاں چلدیاں سی، آپاں کوئی ਹਿੰਦੂ ਸਿੱਖ ਨਹੀਂ ਰਹਿਣ ਦੇਣਾ، سارے ਮੁਸਲਮਾਨ کر دینے آ۔ تے ਰਾਜ ਆਏਗਾ، ਮੁਸਲਮਾਨ ਰਾਜ ਆਏਗਾ۔ تے ایہی بندہ کہندا سی۔
ایہہ کون کہندا ہیگا؟ آہ جیہڑا توں مینوں جیہدی فوٹو وکھائی آ۔
ہاں جی، آہ بندہ۔
ایہہ والا؟
ہاں جی۔
آہ دیکھ لو جی۔ ایہہ ہن تہانوں میں دسدا، ایہدا نام آ کرشنا کھوسلا، گھنپور کالے دا واسی آ۔ ایہدے فادر صاحب نے ایہنوں کس فیملی پریشانی لا لو یا کیوں ایہنوں اپنے توں دور کرنا چاہندے سی، شاہ عالم نام دے بندے نال مل کے، جیہڑا کوٹ خالصہ دا کوئی مسجد چلاندا، اوہدے کول ویچیا۔ جی ایہدے اکارڈنگ جو سانوں کرشنا نے دسیا، ایہدے ماں پیو نے اوہدے کول پیسے وی لئے نیں تھوڑے بہتے، ٹھیک اے۔ اس توں بعد شاہ عالم نے کی کیتا، ایہنوں 2 دن اپنے کول رکھیا وا۔ ایہنوں مسلمان بنان لئی کلمہ کلمہ ایہدے لاگے پڑھدا رہیا۔ سانوں تے چلو اینا پتا نہیں۔ دیکھو، سارے مسلمان اکو جیہے نہیں گے، نہ ہی کسے اک وشیش سمودائے دے یا کسے دھرم دے خلاف آ۔ اسیں جو ایہدے نال ہڈ بیتی آ، اوہ تہانوں دس رہے آں کہ دسنا وی تاں ضروری آ کہ آپاں ایہہ نہ ہووے کہ جو ایہدے نال ہویا کسے ہور بچے نال وی ہووے۔
ਇਹਨੂੰ 2 ਦਿਨ ਉੱਥੇ ਰੱਖਿਆ ਗਿਆ। ਉਸ ਤੋਂ ਬਾਅਦ ਇਹਨੂੰ ਦਿੱਲੀ ਤੱਕ ਇਹਦੇ ਫਾਦਰ ਸਾਹਿਬ ਛੱਡ ਕੇ ਆਏ ਨੇ। ਇਹਦੇ ਪਿਓ ਨੇ ਇਹਨੂੰ ਨਿਊ ਦਿੱਲੀ ਦੀ ਟ੍ਰੇਨ ਤੇ ਬਹਾਇਆ ਤੇ ਇਹਨੂੰ ਕਿਹਾ ਕਿ 2 ਦਿਨ ਬਾਅਦ ਭਟਕਲ ਆਊਗਾ, ਕੋਈ ਸਟੇਸ਼ਨ ਆ ਬੰਗਲੌਰ ਤੋਂ 450 ਕਿਲੋਮੀਟਰ ਦੂਰ, ਉੱਥੇ ਤੂੰ ਉਤਰਨਾ ਵਾ, ਉੱਥੇ ਤੈਨੂੰ ਕੋਈ ਨਾ ਕੋਈ ਲੈਣ ਆ ਜਾਏਗਾ। ਇਹਨੂੰ ਭਟਕਲੇ ਉਤਰਿਆ ਵਾ, ਇਹਨੂੰ ਉੱਥੇ ਕੋਈ ਮੁਸਲਮਾਨ ਲੈਣ ਆਇਆ ਵਾ, ਉਹਨਾਂ ਨੇ ਇਹਨੂੰ ਮਹੀਨਾ ਡੇਢ ਮਹੀਨਾ ਤੋਂ ਪਹਿਲਾਂ ਨਾਰਮਲ ਰੱਖਿਆ। ਉਸ ਤੋਂ ਬਾਅਦ ਇਹਦਾ ਖਤਨਾ ਕਰ ਦਿੱਤਾ ਗਿਆ। ਇਹਨੇ ਮਨ੍ਹਾ ਕੀਤਾ ਤੇ ਇਹਨੂੰ ਇੰਜੈਕਸ਼ਨ ਲਾਇਆ ਤੈਨੂੰ ਬੇਹੋਸ਼ੀ ਦਾ?
6:30 ਵਜੇ ਭਾਈ ਇੱਕ ਇੰਜੈਕਸ਼ਨ ਲੱਗਾ ਮੈਨੂੰ। ਹਾਂ। ਤੇ ਮੈਨੂੰ ਕੋਈ ਹੋਸ਼ ਨਹੀਂ ਰਹੀ ਭਾਈ।
ਇਹਨੂੰ 6:30 ਵਜੇ ਇੰਜੈਕਸ਼ਨ ਲਾਇਆ, ਜਦੋਂ ਇਹ ਉੱਠਿਆ ਵਾ ਤੇ ਇਹਦੇ ਟਾਂਕੇ ਲੱਗੇ ਹੋਏ ਸੀਗੇ, ਇਹਦਾ ਖਤਨਾ ਕਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਖਤਨਾ ਕਰਨ ਤੋਂ ਬਾਅਦ ਇਹਨੂੰ ਰੋਟੀ 'ਚ ਗਊ ਮਾਸ ਦਿੰਦੇ ਸੀਗੇ ਜਬਰਨ, ਤੇ ਇਹਦੇ ਕੋਲ ਕਲਮਾ ਪੜ੍ਹਾਉਂਦੇ ਸੀਗੇ ਕਿ ਤੂੰ ਆਪਣੇ ਆਪ ਨੂੰ ਹੁਣ ਹਿੰਦੂ ਨਹੀਂ ਸਮਝਣਾ, ਤੂੰ ਹੁਣ ਸਾਡਾ ਪੱਕਾ ਮੁਸਲਮਾਨ ਹੈ। ਇਹਦਾ ਉੱਥੇ ਨਾਮ ਇਹਨਾਂ ਨੇ ਹੈਦਰ ਅਲੀ ਰੱਖਿਆ। ਕੋਈ ਵੀ ਇਹਨੂੰ ਆਵਾਜ਼ ਮਾਰਦਾ ਸੀ, ਕ੍ਰਿਸ਼ਨਾ ਕਹਿ ਕੇ ਨਹੀਂ, ਹੈਦਰ ਅਲੀ ਕਹਿ ਕੇ ਬੁਲਾਉਂਦਾ ਸੀਗਾ। ਇਹਨੇ ਸਾਨੂੰ ਇੱਥੋਂ ਤੱਕ ਦੱਸਿਆ ਵਾ ਕਿ ਉੱਥੇ ਇਹੋ ਜਿਹੇ ਇਕੱਲਾ ਇਹ ਕ੍ਰਿਸ਼ਨਾ ਨਹੀਂ ਉੱਥੇ ਫਸਿਆ ਹੋਇਆ, ਉੱਥੇ ਅੰਮ੍ਰਿਤਸਰ ਦੇ ਕਈ ਹੋਰ ਬੱਚੇ ਮਿਲੇ ਇਹਨੂੰ ਕਿ ਜਿਹੜੇ ਦੱਸਣ ਡਏ ਸੀਗੇ, ਕੋਈ ਬਟਾਲਾ ਰੋਡ ਦਾ, ਕੋਈ ਕਿਤੋਂ ਦਾ ਹੈਗਾ, ਕਿ ਹਾਂ, ਅਸੀਂ ਵੀ ਹਿੰਦੂ ਸਿੱਖ ਫੈਮਿਲੀ ਤੋਂ ਸੀਗੇ। ਸਿੱਖ ਫੈਮਿਲੀ ਤੋਂ ਵੀ ਸੀਗਾ ਕੋਈ?
ਸਿੱਖ ਫੈਮਿਲੀ ਤੋਂ ਵੀ ਇੱਕ ਹੈਗੀ।
ਤੇ ਉਹਨਾਂ ਦਾ ਵੀ ਧਰਮ ਪਰਿਵਰਤਨ ਕਰਾ ਕੇ ਉਹਨਾਂ ਨੂੰ ਵੀ ਮੁਸਲਮਾਨ ਬਣਾ ਦਿੱਤਾ ਗਿਆ। ਉਹਨਾਂ ਦਾ ਨਾਮ ਕੀ ਸੀਗਾ?
ਇੱਕ ਦਾ ਨਾਮ ਮੈਨੂੰ ਭਾਈ ਇਹਨਾਂ ਦੇ ਅਸਲੀ ਨਾਂ ਨਹੀਂ ਪਤਾ ਸੀ।
ਵੈਸੇ ਉੱਥੇ ਨਾਮ ਕੀ ਰੱਖਿਆ ਗਿਆ?
ਉਮਰ ਤੇ ਹਸਨ ਨਾਮ ਹੈਗੇ।
ਉਮਰ ਤੇ ਹਸਨ। ਮੈਂ ਦੇਖੋ, ਇਹ ਬੜੀ ਵੱਡੀ ਚਿੰਤਾ ਦਾ ਵਿਸ਼ੇ ਆ ਕਿ ਇੱਕ ਟਾਰਗੇਟ ਬੱਚਿਆਂ ਨੂੰ ਕੀ ਦਿੱਤਾ ਜਾ ਰਿਹਾ, ਤੁਸੀਂ ਮੁਸਲਮਾਨ ਬਣੋ ਤੇ ਬਾਕੀ ਹੋਰ ਮੁਸਲਮਾਨ ਬਣਾਓ, ਠੀਕ ਹੈ। ਧਰਮ ਕੋਈ ਵੀ ਹੋਵੇ, ਸਭ ਸਤਿਕਾਰਯੋਗ ਨੇ, ਲੇਕਿਨ ਜਬਰਨ ਕਿਸੇ ਕੋਲ ਧਰਮ ਪਰਿਵਰਤਨ ਕਰਾਉਣਾ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ੇ ਆ। ਅਸੀਂ ਬਾਰਡਰ ਏਰੀਆ 'ਚ ਰਹਿੰਦੇ ਆ, ਸਾਡਾ ਜਿਹੜਾ ਅੰਮ੍ਰਿਤਸਰ ਆ, ਬਾਰਡਰ ਲਾਈਨ ਏਰੀਆ ਵਾ, ਉੱਤੋਂ ਬੱਚਿਆਂ ਨੂੰ ਇਦਾਂ ਜਬਰਨ ਧਰਮ ਪਰਿਵਰਤਨ ਕਰਾਉਣਾ, ਫਿਰ ਉਹਨਾਂ ਨੂੰ ਟਾਰਗੇਟ ਦੇਣਾ ਕਿ ਤੁਸੀਂ ਹੋਰ ਬੱਚੇ ਕਨਵਰਟ ਕਰਾਓ। ਹੋਰ ਅੰਮ੍ਰਿਤਸਰ ਦੇ ਵੇਖੋ ਕਿੰਨੇ ਬੱਚੇ ਇਹੋ ਜਿਹੇ ਉੱਥੇ ਹੈਗੇ ਨੇ, ਜਾਂ ਪੰਜਾਬ ਦੇ ਜਾਂ ਇੰਡੀਆ ਦੇ ਬੱਚੇ ਨੇ ਉੱਥੇ, ਕਿ ਜਿਨ੍ਹਾਂ ਦਾ ਅੱਜ ਤੱਕ ਪਤਾ ਹੀ ਨਹੀਂ ਹੈ ਕਿ ਉਹ ਹੈਗੇ ਵੀ ਨੇ ਕਿ ਨਹੀਂ ਹੈਗੇ, ਜਾਂ ਉਹ ਕਿਤੇ ਗਲਤ ਟੈਰਰਿਸਟ 'ਚ ਤਾਂ ਨਹੀਂ ਚਲੇ ਗਏ, ਜਾਂ ਕਿਸੇ ਗਲਤ ਸੰਗਤ 'ਚ ਤਾਂ ਨਹੀਂ ਹੈਗੇ, ਕੋਈ ਸ਼ਰਾਰਤੀ ਅਨਸਰ ਤੇ ਨਹੀਂ ਬਣ ਗਏ। ਕਿਸੇ ਦਾ ਕੁਝ ਨਹੀਂ ਪਤਾ। ਇੱਕ ਬੱਚੇ ਨੇ ਉੱਥੋਂ ਦਲੇਰੀ ਕਰਕੇ ਭੱਜ ਆਇਆ ਵਾ ਕ੍ਰਿਸ਼ਨਾ, ਜਿਹੜਾ ਆਪਣੀ ਹੱਡ ਬੀਤੀ ਸੁਣਾ ਰਿਹਾ ਵਾ। ਇਹਨੇ ਪ੍ਰਸ਼ਾਸਨ ਨੂੰ ਵੀ ਗੁਹਾਰ ਲਾਈ, ਪੁਲਿਸ ਨੂੰ ਵੀ ਕੰਪਲੇਂਟ ਦਿੱਤੀ, ਲੇਕਿਨ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੈਗੀ। ਮੈਂ ਤੇ ਇੱਥੋਂ ਤੱਕ ਕਹਿਣਾ ਵਾ, ਇਹਦੀ ਇਨਵੈਸਟੀਗੇਸ਼ਨ ਚੰਗੀ ਤਰੀਕੇ ਹੋਣੀ ਚਾਹੀਦੀ ਹੈ। ਦੇਖੋ, ਆਪਾਂ ਬਾਰਡਰ ਲਾਈਨ 'ਚ ਰਹਿੰਦੇ ਆ, ਕੱਲ੍ਹ ਨੂੰ ਕੋਈ ਵੀ ਇੱਥੇ ਹਾਦਸਾ ਹੁੰਦਾ ਵਾ ਤੇ ਕਹਿੰਦੇ ਆ ਨਾ ਕਿ ਅੰਦਰ ਦੇ ਹੀ, ਉੱਥੋਂ ਦੇ ਹੀ ਬੰਦੇ ਕੋਈ ਇਨਵੋਲਵ ਹੋਏ ਸੀ ਟੈਰਰਿਸਟ ਨਾਲ, ਤਾਂ ਉਹ ਅੰਜਾਮ ਦਿੱਤਾ ਗਿਆ। ਤੇ ਕੀ ਪਤਾ ਇਹ ਉਹੀਓ ਚੀਜ਼ਾਂ ਹੋਣ, ਇਹਨਾਂ ਨੂੰ ਧਰਮ ਪਰਿਵਰਤਨ ਕਰਾ ਕੇ ਗਲਤ ਬੰਨੇ ਲੈ ਕੇ ਜਾਂਦੇ ਹੋਣ, ਬੱਚਿਆਂ ਦਾ ਮਾਈਂਡ ਵਾਸ਼ ਕਰਦੇ ਆ, ਉਹਨਾਂ ਨੂੰ ਗਊ ਮਾਸ ਖਵਾਉਂਦੇ ਨੇ, ਉਹਨਾਂ ਦਾ ਖਤਨਾ ਕਰਨ ਦੇ ਨੇ, ਉਹਨਾਂ ਨੂੰ ਕਲਮਾ ਪੜ੍ਹਾਉਂਦੇ ਨੇ, ਕੀ ਸਾਬਿਤ ਕਰਦੇ ਨੇ? ਉੱਤੋਂ ਉਹਨਾਂ ਨੂੰ ਟਾਰਗੇਟ ਕੀ ਦਿੰਦੇ ਨੇ? ਤੁਸੀਂ ਵੱਧ ਤੋਂ ਵੱਧ ਮੁਸਲਮਾਨ ਬਣਾਓ, ਤੁਹਾਨੂੰ ਪੈਸੇ ਦੇਵਾਂਗੇ।
ਕੁਝ ਪੈਸਿਆਂ ਦਾ ਲਾਲਚ ਦੇ ਕੇ ਉਹਨਾਂ ਨਾਲ ਇਹੋ ਜਿਹਾ ਸਲੂਕ ਕੀਤਾ ਜਾ ਰਿਹਾ ਵਾ ਜੋ ਦੱਸਣਯੋਗ ਵੀ ਨਹੀਂ। ਸਾਨੂੰ ਤੇ ਸੋਚ ਕੇ ਡਰ ਲੱਗਣ ਡਿਆ ਕਿ ਜੋ ਚੀਜ਼ਾਂ ਅਸੀਂ ਫਿਲਮਾਂ 'ਚ ਵੇਖਦੇ ਹਾਂ, ਉਹ ਅੰਮ੍ਰਿਤਸਰ ਸ਼ਹਿਰ 'ਚ ਵੀ ਸਾਡੇ ਸਾਹਮਣੇ ਆ ਰਹੀਆਂ ਵਾ। ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਜਿਹੜਾ ਸ਼ਾਹ ਆਲਮ ਵਰਗੇ ਬੰਦੇ ਨੇ, ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤੇ ਪਤਾ ਕੀਤਾ ਜਾਵੇ ਇਹਨਾਂ ਨੇ ਹੋਰ ਕਿੰਨੇ ਬੱਚਿਆਂ ਦੀ ਜ਼ਿੰਦਗੀ ਨੂੰ ਖਰਾਬ ਕਰਤਾ ਵਾ। ਦੇਖੋ ਜੀ, ਉੱਥੇ ਪ੍ਰੋਪਰ ਭਟਕਲ 'ਚ ਇੱਕ ਇਹਨਾਂ ਦਾ ਪ੍ਰੋਪਰ ਮੁਸਲਿਮ ਕੈਂਪ ਚੱਲਣ ਡਿਆ ਵਾ, ਜਿਹੜਾ ਕਿ ਬੱਚਿਆਂ ਨੂੰ ਦੂਜੀਆਂ ਸਟੇਟਾਂ ਤੋਂ ਮੰਗਾ ਕੇ ਪੈਸੇ ਦੇ ਜ਼ੋਰ ਤੇ ਜਾਂ ਜਿਹੜੇ ਪਰੇਸ਼ਾਨ ਨੇ ਉਹਨਾਂ ਨੂੰ ਬਾਹਰ ਜਾਣ ਦੇ ਝਾਂਸੇ 'ਚ ਦੇ ਕੇ ਮੰਗਾ ਕੇ ਉੱਥੇ ਉਹਨਾਂ ਨੂੰ ਮੁਸਲਿਮ ਬਣਾਇਆ ਜਾ ਰਿਹਾ, ਉਹਨਾਂ ਕੋਲ ਗਲਤ ਕੰਮ ਕਰਾਏ ਜਾ ਰਹੇ ਨੇ, ਉਹਨਾਂ ਨੂੰ ਅੱਗੋਂ ਗਲਤ ਕੰਮਾਂ ਵਾਸਤੇ ਪ੍ਰੇਰਿਤ ਕੀਤਾ ਜਾ ਰਿਹਾ ਕਿ ਤੁਸੀਂ ਮੁਸਲਿਮ ਬਣਾਓ। ਇਹਦੇ ਅਨੁਸਾਰ ਹੋਰ ਵੀ ਕਈ ਇਹੋ ਜਿਹੇ ਬੱਚੇ ਨੇ ਜਿਹੜੇ ਉੱਥੇ ਸ਼ਰਾਬਾਂ ਜਾਂ ਨਸ਼ੇ ਪੱਤਿਆਂ 'ਚ ਨੇ ਜਾਂ ਹੋਰ ਵੀ ਗਲਤ ਕੰਮ ਕਰਦੇ ਨੇ, ਕਈਆਂ ਕੋਲ ਹਥਿਆਰ ਵੀ ਹੋਣਗੇ ਉੱਥੇ। ਇਹਦਾ ਮਤਲਬ ਉੱਥੇ ਕਿਤੇ ਨਾ ਕਿਤੇ ਕੋਈ ਗਲਤ ਕੈਂਪ ਜ਼ਰੂਰ ਚੱਲਣ ਡਿਆ ਵਾ। ਪ੍ਰਸ਼ਾਸਨ ਅੱਗੇ ਬੇਨਤੀ ਆ, ਘੱਟੋ ਘੱਟ ਅੰਮ੍ਰਿਤਸਰ ਦੇ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਅੱਜ ਇਹ ਕ੍ਰਿਸ਼ਨਾ ਸਾਡੇ ਸਾਹਮਣੇ ਆ ਗਿਆ ਵਾ, ਜਿਹਨੇ ਆਪਣੀ ਹੱਡ ਬੀਤੀ ਦੱਸਤੀ ਆ। ਇਹਨੂੰ ਗੰਭੀਰਤਾ ਨਾਲ ਲੈਂਦੇ ਹੋਏ ਇਹਦੀ ਪ੍ਰੋਪਰ ਜਾਂਚ ਕਰਾਈ ਜਾਵੇ, ਇਹ ਸ਼ਾਹ ਆਲਮ ਵਰਗੇ ਬੰਦਿਆਂ ਨੂੰ ਵਿੱਚ ਫੜਿਆ ਜਾਵੇ, ਇਹਨਾਂ ਕੋਲ ਪੁੱਛਗਿੱਛ ਕੀਤੀ ਜਾਵੇ ਕਿ ਅਸਲ 'ਚ ਇਹ ਚੱਲਣ ਕੀ ਡਿਆ ਵਾ, ਕਿਹੜਾ ਇਹੋ ਜਿਹਾ ਸਕੈਮ ਚਲਾਉਂਦੇ ਨੇ ਕਿ ਬੱਚਿਆਂ ਨੂੰ ਕਨਵਰਟ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਇਹ ਆਪਾਂ ਨੂੰ ਬਹੁਤ ਵੱਡੀ ਸਾਜ਼ਿਸ਼ ਦਾ ਹਿੱਸਾ ਲੱਗਣ ਡਏ ਨੇ। ਤੇ ਕਿਰਪਾ ਹੱਥ ਜੋੜ ਬੇਨਤੀ ਆ ਅੰਮ੍ਰਿਤਸਰ ਪ੍ਰਸ਼ਾਸਨ ਨੂੰ ਕਿ ਇਹਦੀ ਜਾਂਚ ਕਰਾਓ, ਛੇਤੀ ਤੋਂ ਛੇਤੀ ਕਰਾਓ। ਕਿਤੇ ਇਹ ਨਾ ਹੋਵੇ ਕਿ ਆਪਣੇ ਸ਼ਹਿਰ ਦੇ ਹੀ ਕਈ ਬੱਚੇ ਹੋਰ ਉੱਥੇ ਫਸੇ ਹੋਣ, ਜਿਹੜੇ ਤੁਹਾਡੀ ਮਦਦ ਨੂੰ ਉਡੀਕਣ ਡਏ ਨੇ ਕਿ ਸ਼ਾਇਦ ਕੋਈ ਮਸੀਹਾ ਬਣ ਕੇ ਆਵੇ ਤੇ ਸਾਨੂੰ ਵੀ ਇੱਥੋਂ ਕੱਢੇ। ਕ੍ਰਿਸ਼ਨਾ ਤਾਂ ਉੱਥੋਂ ਨਿਕਲ ਆਇਆ, ਹਰ ਕੋਈ ਕ੍ਰਿਸ਼ਨਾ ਨਹੀਂ ਹੋਏਗਾ ਜਾਂ ਹਰ ਕੋਈ ਉੱਥੋਂ ਨਿਕਲ ਨਹੀਂ ਪਾਏਗਾ। ਕੀ ਪਤਾ ਕਿੰਨੇ ਇਹਨਾਂ ਦੀ ਦਰਿੰਦਗੀ ਦਾ ਸ਼ਿਕਾਰ ਵੀ ਹੋ ਗਏ ਹੋਣ, ਬਚੇ ਵੀ ਨਾ ਹੋਣ। ਤੇ ਜਿੰਨੇ ਬਚਾ ਸਕਦੇ ਹੋ ਤੇ ਉਹਨਾਂ ਨੂੰ ਬਚਾਓ ਤੇ ਇਹਦੀ ਇਨਵੈਸਟੀਗੇਸ਼ਨ ਇੱਕ ਸਹੀ ਤਰੀਕੇ ਨਾਲ ਕਰਾ ਕੇ ਸਾਰੇ ਬੱਚਿਆਂ ਨੂੰ ਉੱਥੋਂ ਜਿਹੜੇ ਭਟਕੇ ਹੋਏ ਨੇ ਜਾਂ ਜਿਨ੍ਹਾਂ ਨੂੰ ਉਹਨਾਂ ਨੇ ਜਬਰਨ ਰੱਖਿਆ ਆ, ਉਹਨਾਂ ਨੂੰ ਬਚਾ ਕੇ ਵਾਪਿਸ ਮੁੜ ਉਹਨਾਂ ਦੇ ਘਰਾਂ 'ਚ ਵਸਾਓ। ਧੰਨਵਾਦ ਜੀ।